Patiala police ਵੱਲੋਂ ਜੇਲ੍ਹ 'ਚ ਬੰਦ ਦੋਸ਼ੀਆਂ ਦੇ ਇਸ਼ਾਰਿਆਂ ਉੱਤੇ ਵਾਰਦਾਤਾਂ ਕਰਨ ਵਾਲੇ ਤਿੰਨ ਪੇਸ਼ੇਵਰ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ ਅਤੇ ਉਹਨਾਂ ਕੋਲੋਂ ਤਿੰਨ ਪਿਸਟਲ, ਪੰਜ ਮੈਗਜ਼ੀਨ ਅਤੇ 26 ਜ਼ਿੰਦਾ ਕਾਰਤੂਸ ਅਤੇ ਨਾਲ ਹੀ 20 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਪਟਿਆਲਾ ਵੱਲੋਂ ਕਿਹਾ ਗਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਦੇ ਨਜ਼ਦੀਕੀ ਨੇ, ਉਹਨਾਂ ਦੇ ਇਸ਼ਾਰਿਆਂ ਉੱਤੇ ਹੀ ਉਹ ਕੰਮ ਕਰਦੇ ਨੇ। ਦੌਰਾਨੇ ਤਫਤੀਸ਼ ਇਹ ਸਾਹਮਣੇ ਆਇਆ ਹੈ ਕਿ ਫੜੇ ਗਏ ਮੁਲਜ਼ਮਾਂ ਦੇ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਦੋਸ਼ੀਆਂ ਦੇ ਨਾਲ ਸੰਬੰਧ ਨੇ ਅਤੇ ਉਹਨਾਂ ਦੇ ਹੀ ਗੁਰਗੇ ਨੇ, ਜੋ ਡਕੈਤੀਆਂ ਕਰਨ, ਫਿਰੌਤੀਆਂ ਮੰਗਣ ਅਤੇ ਅਸਲਾ ਤਸਕਰੀ ਅਤੇ ਹੋਰ ਸੰਗੀਨ ਜੁਰਮ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਨੇ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਉਕਤ ਦੋਸ਼ੀਆਂ ਦੇ ਹੋਰ ਸਾਥੀਆਂ ਦੀ ਭਾਲ ਜਾਰੀ ਹੈ, ਜਿਨ੍ਹਾਂ ਪਾਸੋਂ ਹੋਰ ਵੀ ਹਥਿਆਰ ਬਰਾਮਦ ਹੋਣ ਅਤੇ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਦੋ ਇਸ਼ੂਜ਼ ਨੇ ਅਲੱਗ-ਅਲੱਗ। ਇੱਕ ਸਾਡਾ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਪ੍ਰੀਵੈਂਸ਼ਨ ਵੱਲ ਪਾਸੇ ਪੂਰੀ ਐਕਟਿਵਲੀ ਧਿਆਨ ਦਿੱਤਾ ਜਾਵੇ, ਉਹਦੇ 'ਚ ਸਪੈਸ਼ਲ ਸੈੱਲ ਰਾਜਪੁਰਾ ਵੱਲੋਂ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ। ਆਕਾਸ਼ਦੀਪ ਸਿੰਘ, ਇਹ ਕਪੂਰਥਲੇ ਦਾ ਰਹਿਣ ਵਾਲਾ, ਅਮਰਿਤਜੀਤ ਸਿੰਘ, ਇਹ ਜਲੰਧਰ ਦਾ ਰਹਿਣ ਵਾਲਾ ਤੇ ਕਮਲਦੀਪ ਸਿੰਘ, ਇਹ ਵੀ ਜਲੰਧਰ ਦਾ ਰਹਿਣ ਵਾਲਾ। ਇਹਨਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ। ਦੋ 32 ਬੋਰ ਦੇ ਪਿਸਟਲ ਨੇ ਤੇ ਇੱਕ ਦੇਸੀ ਕੱਟਾ 32 ਬੋਰ ਦਾ। ਨਾਲ ਪੰਜ ਮੈਗਜ਼ੀਨ ਰਿਕਵਰ ਹੋਏ ਨੇ, 12 ਕਾਰਤੂਸ 32 ਬੋਰ ਦੇ ਤੇ 14 ਜਿੰਦਾ ਕਾਰਤੂਸ 12 ਬੋਰ ਦੇ ਤੇ ਨਾਲ ਇਹਨਾਂ ਦੇ 20 ਗ੍ਰਾਮ ਹੈਰੋਇਨ ਰਿਕਵਰ ਹੋਈ। ਸੋ ਐਨਡੀਪੀਐਸ ਦਾ ਪਰਚਾ ਤੇ ਨਾਲ ਆਰਮਜ਼ ਐਕਟ ਦੇ ਐਫਆਈਆਰ ਹੋਈ ਹੈ ਇਹਨਾਂ ਦੇ। ਇਹਨਾਂ ਦੇ ਜਿਹੜੇ ਨੇੜਲੇ ਸਾਥੀ ਨੇ ਪ੍ਰਿੰਸ ਤੇ ਗੋਲੂ, ਇਹ ਆਲਰੇਡੀ ਜੇਲ੍ਹ 'ਚ ਬੰਦ ਨੇ। ਇਹਨਾਂ ਤੋਂ ਵੀ ਵੈਪਨ ਰਿਕਵਰ ਹੋਏ ਸੀ। ਇਹਨਾਂ ਤੇ ਪਹਿਲਾਂ 307 ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ। ਜਿਹੜੇ ਇਹ ਹੁਣ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ, ਇਹ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕੀਤੇ ਗਏ ਨੇ। ਇਹਨਾਂ ਤੇ ਪਹਿਲਾਂ ਕੋਈ ਐਫਆਈਆਰ ਨਹੀਂ ਹੈ। ਸੋ ਇਹ ਪ੍ਰੀਵੈਂਸ਼ਨ ਵਿੱਚ ਬਹੁਤ ਜ਼ਰੂਰੀ ਸੀਗਾ ਕਿ ਇਹਨਾਂ ਨੂੰ ਫੜਿਆ ਜਾਵੇ, ਨਹੀਂ ਤੇ ਅਦਰਵਾਈਜ਼ ਜਿਹੜੇ ਵੈਪਨ ਇਹਨਾਂ ਕੋਲ ਸੀ, ਉਹਦੇ ਨਾਲ ਇਹ ਕੋਈ ਨਾ ਕੋਈ ਵਾਰਦਾਤ ਕਰ ਸਕਦੇ ਸੀ, ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਸੀ। ਸੋ ਇਹ ਚੰਗਾ ਕੰਮ ਹੋਇਆ ਕਿ ਇਹ ਬੰਦੇ ਅਰੈਸਟ ਹੋ ਗਏ। ਸੈਕਿੰਡ ਜਿਹੜਾ ਇਸ਼ੂ ਹੈ ਸਦਰ ਪਟਿਆਲੇ ਦਾ, ਉਹਦੇ 'ਚ ਇੱਕ ਪੈਟਰੋਲ ਪੰਪ ਹੈ, ਸਰਵਨ ਸਿੰਘ ਆਇਲ ਕੰਪਨੀ ਦਾ ਪੈਟਰੋਲ ਪੰਪ ਹੈ, ਜਿਹਦੇ ਤੇ ਲੁੱਟ ਹੋਈ ਸੀ 4/9/24। ਸੋ ਇਹਦੇ ਵਿੱਚ ਇੰਚਾਰਜ ਸੀਆਈਏ, ਡੀਐਸਪੀ ਡੀ ਸਾਹਿਬ, ਐਸਪੀ ਡੀ ਸਾਹਿਬ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ ਚਾਰ ਬੰਦੇ ਅਰੈਸਟ ਕਰ ਲਏ ਗਏ ਨੇ। ਜਿਹੜੇ ਦੋ ਮੇਨ ਅਕਿਊਜ਼ਡ ਸੀ, ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨਾਂ ਚੋਂ ਇੱਕ ਬੰਦਾ ਅਰੈਸਟ ਹੋ ਗਿਆ। ਨਾਲ ਜਿਹੜੇ ਬਾਕੀ ਤਿੰਨ ਬੰਦੇ ਸੀ, ਜਿਨ੍ਹਾਂ ਨੇ ਰੈਕੀ ਕੀਤੀ ਸੀ, ਜਿਨ੍ਹਾਂ ਨੇ ਇਹਨਾਂ ਨੂੰ ਸਾਰਾ ਕੁਝ ਇਨਫੋਰਮੇਸ਼ਨ ਦਿੱਤੀ ਸੀ ਤੇ ਇਹਨਾਂ ਦੀ ਮਦਦ ਕੀਤੀ ਸੀ ਇਹ ਵਾਰਦਾਤ ਨੂੰ ਐਗਜ਼ੀਕਿਊਟ ਕਰਨ 'ਚ, ਉਹਨਾਂ ਨੂੰ ਵੀ ਨਾਲ ਅਰੈਸਟ ਕਰ ਲਿਆ ਗਿਆ।
ਜਿਹੜੇ ਇਹਨਾਂ ਚੋਂ ਪੰਜ ਬੰਦਿਆਂ ਚੋਂ ਚਾਰ ਬੰਦੇ ਜਿਹੜੇ ਅਰੈਸਟ ਹੋਏ ਨੇ, ਇਹਨਾਂ ਦਾ ਰਿਕਾਰਡ ਕਲੀਨ ਹੈ, ਪਹਿਲਾਂ ਕੋਈ ਪਰਚਾ ਨਹੀਂ ਹੈ। ਬਟ ਜਿਹੜਾ ਇੱਕ ਬੰਦਾ ਯੈਟ ਟੂ ਬੀ ਅਰੈਸਟਡ ਹੈ, ਇਹਦੇ ਤੇ ਪਹਿਲਾਂ ਇੱਕ ਪਰਚਾ ਹੈਗਾ, ਇਹ ਦੂਜਾ ਪਰਚਾ ਇਹਦੇ ਤੇ ਦਰਜ ਹੋਇਆ। ਸੋ ਇਹਦੇ ਨਾਲ ਜਿਹੜੀ ਇਹ ਵਾਰਦਾਤ ਹੋਈ ਸੀ, ਰਾਤ ਨੂੰ ਇਹ ਤੇਲ ਪਵਾਉਣ ਗਏ ਸੀ ਤੇ ਉਸ ਤੋਂ ਬਾਅਦ ਹਥਿਆਰਾਂ ਦੇ ਨਾਲ ਹਮਲਾ ਕਰਤਾ ਸੀ, ਇਹ ਵੀ ਟਰੇਸ ਕਰ ਲਈ ਗਈ ਹੈ। ਸੋ ਇਹ ਦੋਵੇਂ ਜਿਹੜੇ ਕੇਸਿਸ ਸੀਗੇ ਬੜੇ ਇੰਪੋਰਟੈਂਟ ਨੇ, because ਜਿਵੇਂ ਸ਼ੁਰੂ ਤੋਂ ਕਹਿੰਦੇ ਆਏ ਆ ਕਿ ਪਬਲਿਕ ਲਈ ਸੇਫ ਐਨਵਾਇਰਮੈਂਟ ਪ੍ਰੋਵਾਈਡ ਕਰਨਾ patiala ਪੁਲਿਸ ਦੀ ਮੁੱਢਲੀ ਜ਼ਿੰਮੇਵਾਰੀ ਹੈ, ਸਾਡਾ ਮੁੱਢਲਾ ਕੰਸਰਨ ਹੈ। ਸੋ ਉਸ ਦੀ ਲੜੀ ਵਿੱਚ ਇਹ ਬੰਦੇ ਅਰੈਸਟ ਕੀਤੇ ਗਏ ਨੇ, ਇੱਕ ਪ੍ਰੀਵੈਂਸ਼ਨ ਦੇ ਤੌਰ ਤੇ ਤੇ ਦੂਜਾ ਜਿਹੜੀ ਵਾਰਦਾਤ ਹੋਈ ਸੀ ਉਹਨੂੰ ਟਰੇਸ ਕਰਨ ਦੇ ਤੌਰ
ਤੇ ਸਰ, ਜਿਹੜੇ ਤਿੰਨ ਫੜੇ ਸੀ, ਕਿਹੜੇ ਗੈਂਗ ਨਾਲ ਤਾਲੁਕਾਤ ਰੱਖਦੇ ਸੀ?
ਤੇ। ਇਹ ਕਿਸੇ ਵੱਡੇ ਗੈਂਗ ਨਾਲ ਐਸੋਸੀਏਟਿਡ ਨਹੀਂ ਹੈਗੇ, ਬਟ ਇਹਨਾਂ ਦੇ ਜਿਹੜੇ ਦੋ ਸਾਥੀ ਮੈਂ ਤੁਹਾਨੂੰ ਦੱਸੇ, ਪ੍ਰਿੰਸ ਤੇ ਗੋਲੂ, ਇਹ ਆਲਰੇਡੀ ਜੇਲ੍ਹ 'ਚ ਬੰਦ ਨੇ।
ਸਰ, ਕੋਈ ਵੱਡੀ ਵਾਰਦਾਤ ਕਰਨ ਲਈ ਕੋਈ ਇਹਨਾਂ ਦਾ ਮਨਸੂਬਾ ਹੈਗਾ ਜੀ?
ਇਹ ਤਫਤੀਸ਼ 'ਚ ਆਊਗਾ ਜੀ, because ਹਜੇ ਅਰੈਸਟ ਹੋਏ ਨੇ, ਸਾਰੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ। ਪੁੱਛਗਿੱਛ ਕਰਨ ਤੋਂ ਬਾਅਦ ਕਲੀਅਰ ਹੋਊਗਾ ਕਿ ਕਿਹੜੇ ਕੰਮ ਲਈ ਇਹ ਵੈਪਨ ਲੈ ਕੇ ਆਏ ਸੀ, ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਸੀ, ਟਾਰਗੇਟ ਕੌਣ ਸੀਗਾ, ਕਿਹੜੀ ਵਾਰਦਾਤ ਕਰਨੀ ਸੀ, ਉਹ ਬਾਅਦ 'ਚ ਕਲੀਅਰ ਹੋਊ।
ਇਹ ਸਟੂਡੈਂਟਸ ਹਨ ਕਿ ਆਪ ਕੰਮ ਕਰਦੇ ਨੇ?
ਨਹੀਂ, ਇਹ ਕੰਮ ਕਰ
ਸਰ, ਕਿੱਥੋਂ ਲੈ ਕੇ ਆਏ?
ਇਹ ਵੀ ਹਜੇ ਤਫਤੀਸ਼ ਦਾ ਪਾਰਟ ਹੈ ਕਿ ਕਿੱਥੋਂ ਲੈ ਕੇ ਆਏ ਹੈ, ਕਿੰਨੇ ਦਾ ਲੈ ਕੇ ਆਏ ਹੈ ਤੇ ਕਦੋਂ ਲੈ ਕੇ ਆਏ ਹੈ।
ਪੜ੍ਹਾਈ
ਪੜ੍ਹਾਈ ਜੇ ਕੀਤੀ ਹੁੰਦੀ ਫਿਰ ਇਹ ਤਾਂ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ।
ਸਰ, ਜਿਹੜੇ ਪੰਪ ਲੁੱਟਣ ਵਾਲੇ ਆ ਜੀ?
ਵੈਸੇ 10ਵੀਂ 11ਵੀਂ ਕੀਤੀ ਹੋਊਗੀ ਜੀ ਇਹਨਾਂ ਨੇ।
ਸਰ, ਕੋਈ ਗੈਂਗ? ਸਰ, ਜਿਹੜੇ ਦੂਜਾ ਗਰੋਹ ਫੜਿਆ ਜੀ?
ਗੈਂਗ ਵਾਰ ਵੀ ਹੋ ਸਕਦਾ ਸੀ, ਬਿਲਕੁਲ ਹੋ ਸਕਦਾ ਸੀ, ਤੇ ਟਾਰਗੇਟ ਕਿਲਿੰਗ ਵੀ ਕੋਈ ਹੋ ਸਕਦੀ ਸੀ ਜਿਹਨੂੰ ਅਵਰਟ ਕੀਤਾ।
ਜਿਹੜੇ ਦੂਜਾ ਪੰਪ ਵਾਲੇ, ਜਿਹੜੇ ਲੁੱਟਣ ਵਾਲੇ ਗਰੋਹ ਆ, ਉਹ ਵੀ ਕੋਈ ਕੰਮ ਕੁਮ ਕਰਦੇ ਸੀ ਜਾਂ ਵਿਹਲੇ ਹੈਗੇ ਨੇ?
ਉਹ ਵੀ ਵਿਹਲੇ ਹੀ ਸੀਗੇ। ਸੋ ਤਿੰਨ ਜਿਹੜੇ ਇਹਨਾਂ ਚੋਂ ਮੈਂ ਦੱਸਿਆ ਜਿਹਨਾਂ ਨੇ ਐਗਜ਼ੀਕਿਊਟ ਕਰਨ 'ਚ ਮਦਦ ਕੀਤੀ ਸੀ, ਉਹ ਪੈਟਰੋਲ ਪੰਪ ਤੇ ਕੰਮ ਕਰਦੇ ਸੀ। ਮਤਲਬ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਇਨਸਾਈਡਰ ਜੌਬ ਸੀਗਾ। ਉਹਨਾਂ ਨੇ ਸਾਰੀ ਇਹਨਾਂ ਨੂੰ ਸੂਹ ਦਿੱਤੀ ਸੀ, ਸਾਰਾ ਕੁਝ ਦੱਸਿਆ ਸੀ ਕਿ ਇੰਨੀ ਸੇਲ ਹੋਈ ਹੈ, ਇੰਨੇ ਪੈਸੇ ਉੱਥੇ ਪਏ ਨੇ। ਸੋ ਜਿਹੜਾ ਦੋ ਬੰਦੇ ਬਾਕੀ ਨੇ ਉਹ ਵਿਹਲੇ ਨੇ।
ਸਰ, ਇਹ ਫੜੇ ਕਿੱਥੇ?
ਇਹ ਪਟਿਆਲੇ ਤੋਂ ਫੜੇ ਗਏ।